ਅੱਜ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਅਖੰਡ ਸਾਹਿਬ ਦੇ ਭੋਗ ਪਾਏ ਗਏ ਬੇਅੰਤ ਸਿੰਘ ਦੀ ਬਰਸੀ ਮੌਕੇ। ਇਸ ਦੌਰਾਨ ਉਹਨਾਂ ਦੇ ਬੇਟੇ ਐਮਪੀ ਸਰਬਜੀਤ ਸਿੰਘ ਖਾਲਸਾ ਨੂੰ ਸਨਮਾਨਿਤ ਵੀ ਕੀਤਾ ਗਿਆ ਤੇ ਨਾਲ ਹੀ ਅਕਾਲ ਤਖਤ ਸਾਹਿਬ ਦੇ ਉੱਤੇ ਖਾਲਿਸਤਾਨ ਜਿੰਦਾਬਾਦ ਦੇ ਨਾਅਰੇ ਵੀ ਲੱਗੇ। ਇਸ ਬਾਰੇ ਚਰਚਾ ਕਰਾਂਗੇ। ਉਧਰ ਹੀ ਐਸਜੀਪੀਸੀ ਦਾ ਇੱਕ ਵੱਡਾ ਐਕਸ਼ਨ ਦੇਖਣ ਨੂੰ ਮਿਲਿਆ ਹੈ। ਗਿਆਨੀ ਸੁਲਤਾਨ ਸਿੰਘ ਨੂੰ ਜਥੇਦਾਰ, ਸਾਬਕਾ ਜਥੇਦਾਰ ਤੇ giani harpreet singh ਦੇ ਨਾਲ ਨੇੜਤਾ ਜਿਹੜੀ ਹੈ ਉਹ ਮਹਿੰਗੀ ਪੈ ਗਈ ਹੈ। ਉਹਨਾਂ ਦਾ ਤਬਾਦਲਾ ਕਰ ਦਿੱਤਾ ਗਿਆ। ਦਰਬਾਰ ਸਾਹਿਬ ਦੇ ਗ੍ਰੰਥੀ ਸਨ, ਪਰ ਉਹਨਾਂ ਨੂੰ ਹੁਣ ਗੁਰਦੁਆਰਾ ਸ਼੍ਰੀ ਮੁਕਤਸਰ ਸਾਹਿਬ ਉਹਨਾਂ ਦੀ ਡਿਊਟੀ ਜਿਹੜੀ ਉਹ ਲਗਾ ਦਿੱਤੀ ਗਈ ਹੈ। ਪਰ ਕੀ ਇਹ ਜਥੇਦਾਰ ਦੇ ਨਾਲ ਉਹਨਾਂ ਦੀ ਨੇੜਤਾ ਜਿਹੜੀ ਹੈ, ਯਾਰੀ ਜਿਹੜੀ ਹੈ, ਉਹੀ ਮਹਿੰਗੀ ਪਈ ਹੈ? ਕਿਉਂਕਿ ਇੱਕ ਵੀਡੀਓ ਵਾਇਰਲ ਹੁੰਦੀ ਹੈ giani harpreet singh ਦੇ ਨਾਲ ਉਹਨਾਂ ਦੀ ਗੱਲਬਾਤ ਕਰਦਿਆਂ ਦੀ, ਸਿਰ ਨਾਲ ਸਿਰ ਜੋੜ ਕੇ ਬੈਠੇ ਹੁੰਦੇ ਆ, ਹੱਸ ਕੇ ਗੱਲਾਂ ਕਰਦੇ ਹੁੰਦੇ ਨੇ, ਤੇ ਇਸ ਤੋਂ ਬਾਅਦ ਐਸਜੀਪੀਸੀ ਦਾ ਐਕਸ਼ਨ ਦੇਖਣ ਨੂੰ ਮਿਲਦਾ। ਪਰ ਸਵਾਲ ਇਹ ਵੀ ਹੈ ਕਿ ਗਿਆਨੀ ਸੁਲਤਾਨ ਸਿੰਘ 2 ਦਸੰਬਰ ਦੇ ਫੈਸਲੇ ਦੇ ਵਿੱਚ ਵੀ ਮੌਜੂਦ ਸਨ, ਉਸ ਵੇਲੇ ਦੇ ਜਥੇਦਾਰ ਸਨ, ਸ਼੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਸਨ ਉਹ, ਕੀ ਉਹ ਕਿੜ ਕੱਢੀ ਗਈ ਹੈ? ਕੀ ਇਹਨਾਂ ਦੋਨਾਂ ਦੇ ਵਿੱਚੋਂ ਕੀ ਹੋ ਸਕਦਾ, ਕੀ ਕੁਝ ਵਾਪਰਿਆ ਤੇ ਕੀ ਇਸ ਨੂੰ ਕਿਸ ਤਰੀਕੇ ਦੇ ਨਾਲ ਸਮਝਿਆ ਜਾ ਸਕਦਾ ਹੈ, ਇਸ ਤੇ ਵੀ ਗੱਲਬਾਤ ਕਰਾਂਗੇ। ਨਾਲ ਹੀ ਸਾਬਕਾ ਡੀਆਈਜੀ ਹਰਚਰਨ ਸਿੰਘ ਭੁੱਲਰ ਨੂੰ ਅੱਜ ਨਿਆਂਇਕ ਹਿਰਾਸਤ ਖਤਮ ਹੋਣ ਤੇ ਫਿਰ ਤੋਂ ਪੇਸ਼ ਕੀਤਾ ਗਿਆ ਸੀਬੀਆਈ ਅਦਾਲਤ ਦੇ ਵਿੱਚ। ਕੀ ਅਦਾਲਤ ਨੇ ਫੈਸਲਾ ਸੁਣਾਇਆ ਹੈ? ਕੀ ਹੁਣ ਮੁਸ਼ਕਲਾਂ ਜਿਹੜੀਆਂ ਨੇ ਉਹ ਵੱਧਦੀਆਂ ਹੀ ਨਜ਼ਰ ਆਉਣਗੀਆਂ ਅੱਗੇ ਵੀ? ਡੀਆਈਜੀ ਭੁੱਲਰ ਦੇ ਖਿਲਾਫ ਇੱਕ ਹੋਰ ਐਫਆਈਆਰ ਦਰਜ ਹੋ ਗਈ ਹੈ, ਇੱਕ ਹੋਰ ਮਾਮਲਾ ਚੱਲੇਗਾ। ਕਿਹੜਾ ਮਾਮਲਾ ਹੈ? ਵਿਜੀਲੈਂਸ ਵੀ ਸ਼ਿਕੰਜਾ ਕੱਸਣ ਜਾ ਰਹੀ ਹੈ। ਕੀ ਜੋ ਚਰਚਾਵਾਂ ਚੱਲ ਰਹੀਆਂ ਨੇ, ਕੀ ਇਸ ਦੇ ਪਿੱਛੇ ਦੀ ਸੱਚਾਈ, ਕੀ ਕੁਝ ਚੱਲ ਰਿਹਾ, ਇਸ ਤੇ ਵੀ ਗੱਲਬਾਤ ਕਰਾਂਗੇ ਤੇ ਹੋਰ ਵੀ ਪੰਜਾਬ ਦੇ ਮੁੱਦੇ ਨੇ ਜਿਨ੍ਹਾਂ ਦੇ ਉੱਤੇ ਚਰਚਾ ਕਰਾਂਗੇ। ਸਤਿ ਸ਼੍ਰੀ ਅਕਾਲ, ਮੈਂ ਸਾਕਸ਼ੀ ਕੌਰ ਸਵਾਗਤ ਕਰਦੀ ਹਾਂ ਤੁਹਾਡਾ Oneindia Punjabi ਤੇ। ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਵਿਸ਼ਲੇਸ਼ਕ ਜਸਬੀਰ ਸਿੰਘ ਭੱਟੀ। ਭੱਟੀ ਸਾਹਿਬ, ਸਤਿ ਸ਼੍ਰੀ ਅਕਾਲ, ਬਹੁਤ ਸਵਾਗਤ ਹੈ ਤੁਹਾਡਾ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਤੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਭੱਟੀ ਸਾਹਿਬ, ਸ਼ੁਰੂਆਤ ਕਰਦੇ ਹਾਂ ਅੱਜ ਬੇਅੰਤ ਸਿੰਘ ਦੀ ਬਰਸੀ ਤੋਂ ਕਿ ਉਹਨਾਂ ਦੀ ਅੱਜ ਬਰਸੀ ਸੀ। ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਅੱਜ ਉਹਨਾਂ ਦੇ ਬੇਟੇ ਪਹੁੰਚਦੇ ਨੇ, ਉਹਨਾਂ ਨੂੰ ਸਨਮਾਨਿਤ ਕੀਤਾ ਜਾਂਦਾ ਹੈ ਤੇ ਨਾਲ ਹੀ ਖਾਲਿਸਤਾਨ ਜ਼ਿੰਦਾਬਾਦ ਦੇ ਨਾਅਰੇ ਵੀ ਲੱਗਦੇ ਨੇ। ਕੀ ਕੁਝ ਵਾਪਰਿਆ, ਕੀ ਕੁਝ ਹੋਇਆ ਉੱਥੇ, ਉਸ ਬਾਰੇ ਚਰਚਾ ਕਰ ਦਈਏ।
ਭਾਈ ਬੇਅੰਤ ਸਿੰਘ, ਇੰਦਰਾ ਗਾਂਧੀ ਮਰਡਰ ਕੇਸ, ਮੈਂ ਥੋੜਾ ਜਿਹਾ ਸਪਸ਼ਟ ਕਰ ਦਿਆਂ ਵੀ ਇੰਦਰਾ ਗਾਂਧੀ ਦੇ ਕੇਸ ਦੇ ਵਿੱਚ ਅਸੀਂ ਉਹਨੂੰ ਕਤਲ ਕਰਕੇ ਖੱਟਿਆ ਤੇ ਬਹੁਤਾ ਕੁਛ ਹੈ ਨਹੀਂ, ਲੇਕਿਨ ਜਦੋਂ ਬੰਦੇ ਤੇ ਹੈਵੀ ਹੁੰਦੇ ਆ ਨਾ, ਤੇ ਫਿਰ ਉਹ ਸੋਚਦਾ ਨਹੀਂ ਮੈਂ ਕੀ ਕਰ ਰਿਹਾ।
ਜੀ।
ਇੰਦਰਾ ਗਾਂਧੀ ਦੇ ਮਰਡਰ ਤੋਂ ਬਾਅਦ ਸਾਡੇ ਕਿੰਨੇ ਸਿੱਖ ਸ਼ਹੀਦ, ਹਜ਼ਾਰਾਂ ਸਿੱਖ ਸ਼ਹੀਦ ਹੋਏ, ਹਜ਼ਾਰਾਂ ਸ਼ਰੇਆਮ ਕਤਲੇਆਮ ਕੀਤਾ ਗਿਆ ਤੇ ਸਿੱਖਾਂ ਦੀ ਜਿਹੜੀ ਸੀ ਬਦਨਾਮੀ ਇੰਟਰਨੈਸ਼ਨਲ ਲੈਵਲ ਤੇ ਕੀਤੀ ਵੀ ਇਹਨਾਂ ਨੇ ਆਪਣੀ ਪ੍ਰਧਾਨ ਮੰਤਰੀ ਆਪੇ ਮਾਰ ਲਈ। ਇਹ ਵੀ ਪ੍ਰਚਾਰ ਕੀਤਾ ਗਿਆ ਵੀ ਸਿੱਖ ਜਿਹੜੇ ਨੇ ਉਹ ਅੱਤਵਾਦੀ ਨੇ, ਵੱਖਵਾਦੀ ਨੇ, ਖਾਲਿਸਤਾਨੀ ਹੈ, ਬੜਾ ਕੁਝ ਕਿਹਾ ਗਿਆ ਸਾਨੂੰ।
ਜੀ।
ਭਾਈ ਬੇਅੰਤ ਸਿੰਘ ਜਿਹੜੀ ਦਰਬਾਰ ਸਾਹਿਬ ਤੇ ਅਟੈਕ ਕਰਨ ਵਾਲੇ ਸੀ ਉਹ ਵੀ ਵਰਦੀਧਾਰੀ ਸੀਗੇ ਤੇ ਇੰਦਰਾ ਗਾਂਧੀ ਨੂੰ ਮਾਰਨ ਵਾਲੇ ਵੀ ਵਰਦੀਧਾਰੀ ਸੀਗੇ।
31 ਅਕਤੂਬਰ, 31 ਦਾ ਜਿਹੜਾ ਦਿਨ ਹੈ ਨਾ, ਦੋ ਲੀਡਰਾਂ ਵਾਸਤੇ ਮਨਹੂਸ ਹੋਇਆ। 31 ਅਗਸਤ 1995 ਨੂੰ ਪੰਜਾਬ ਦੇ ਮੁੱਖ ਮੰਤਰੀ ਬੇਅੰਤ ਸਿੰਘ ਦਾ ਮਰਡਰ ਹੋਇਆ ਸੀਗਾ ਤੇ 31 ਅਕਤੂਬਰ 1984 ਨੂੰ 11 ਸਾਲ ਦੇ ਫਰਕ ਨਾਲ ਜਿਹੜਾ ਸੀ ਇੰਦਰਾ ਗਾਂਧੀ ਦਾ ਮਰਡਰ ਹੋਇਆ ਸੀ।
ਜੀ।
ਇੰਦਰਾ ਗਾਂਧੀ ਨੂੰ ਸੁਬਰਾਮਨੀਅਮ ਸਵਾਮੀ ਨੇ ਕਹਿ ਦਿੱਤਾ ਸੀ ਵੀ ਜਿਹੜਾ ਤੂੰ ਸਾਕਾ ਨੀਲਾ ਤਾਰਾ ਦਰਬਾਰ ਸਾਹਿਬ ਤੇ ਅਟੈਕ ਕੀਤਾ ਵਾ, ਉਹ ਤੈਨੂੰ ਮੈਂ ਕਿਹਾ ਸੀ ਨਾ ਕਰੀਂ, ਤੂੰ ਕੀਤਾ। ਤੇ ਉਹ ਕਹਿੰਦੀ ਵੀ ਸਵਾਮੀ ਜੀ, ਕੀ ਹੁਣ ਕੋਈ ਰਸਤਾ ਨਿਕਲ ਸਕਦਾ? ਤੋ ਸਵਾਮੀ ਹੋਰਾਂ ਕਿਹਾ ਸੀ ਹੁਣ ਜੋ ਵੀ ਕਰਨਗੇ ਉਹ ਸਿੱਖ ਹੀ ਕਰਨਗੇ, ਨਾ ਮੈਂ ਕੁਝ ਕਰ ਸਕਦਾ ਨਾ ਤੂੰ ਕੁਝ ਕਰ ਸਕਦਾ। ਇੰਦਰਾ ਗਾਂਧੀ ਇੱਕ ਦੋਸਤ ਕ੍ਰਿਸਚੀਅਨ, ਜਿਹਨੂੰ ਦੁਪਹਿਰ ਦੇ ਖਾਣੇ ਤੇ ਜਾਂ ਰਾਤ ਦੇ ਖਾਣੇ ਤੇ ਬੁਲਾ ਲੈਂਦੀ ਸੀਗੀ, ਤੋ ਉਹਨੂੰ ਇੰਦਰਾ ਗਾਂਧੀ ਦੱਸਦੀ ਆ ਤੇ ਉਹ ਆਪਣੀ ਕਿਤਾਬ 'ਚ ਲਿਖਦੀ ਹੈ ਵੀ ਜਦੋਂ ਮੈਂ ਰਾਤ ਨੂੰ ਸੌਂਦੀ ਆ ਤੇ ਮੈਨੂੰ ਇੰਜ ਲੱਗਦਾ ਕਿ ਦਾੜ੍ਹੀ ਵਾਲਾ ਬੰਦਾ ਇੱਕ ਮੇਰੀ ਹਿੱਕ ਤੇ ਆ ਕੇ ਬਹਿ ਗਿਆ।
ਜੀ।
ਮੈਂ ਅੱਬੜਵਾਈ ਫਿਰ। ਇਹਦਾ ਕੋਈ ਇਲਾਜ ਨਹੀਂ ਇਹਦਾ। ਬੀਬੀ, ਜਿਹੜੇ ਸਥਾਨ ਤੇ ਤੂੰ ਹਮਲਾ ਕੀਤਾ ਸੀ ਨਾ, ਉਹ ਦੁਨੀਆ ਭਰ ਦਾ ਮੰਨਿਆ ਪਰਮੰਨਿਆ ਸੱਚਖੰਡ ਆ, ਜਿਹਨੂੰ ਹਰ ਧਰਮ ਦੇ ਲੋਕ ਸੱਚਖੰਡ ਮੰਨਦੇ ਨੇ।
ਜੀ।
ਹੁਣ ਬੀਬੀ ਦਾ ਜਿਹੜਾ ਮਰਡਰ ਸੀ ਬੇਅੰਤ ਸਿੰਘ ਹੋਰਾਂ ਕਰ ਦਿੱਤਾ। ਮੌਕੇ ਤੇ ਬੇਅੰਤ ਸਿੰਘ ਦੀ ਡੈਥ ਹੁੰਦੀ ਹੈ, ਸਤਵੰਤ ਸਿੰਘ ਹੋਰੀਂ ਬਚ ਜਾਂਦੇ ਨੇ, ਫੱਟੜ ਹੋ ਜਾਂਦੇ ਨੇ। ਉਹਨਾਂ ਦਾ ਫਿਰ 1999, 6 ਜਨਵਰੀ 1999 ਨੂੰ ਬਕਾਇਦਾ ਤੌਰ ਤੇ ਉਹਨਾਂ ਨੂੰ ਫਾਂਸੀ ਲੱਗਦੀ। ਮੌਤ ਦੀ ਸਜ਼ਾ ਜਿਹੜਾ ਜੱਜ ਸੀਗਾ ਸਤਵੰਤ ਸਿੰਘ, ਬੇਅੰਤ ਸਿੰਘ, ਜਸਵੰਤ ਸਿੰਘ, ਕੇਹਰ ਸਿੰਘ ਤੇ ਬਲਬੀਰ ਸਿੰਘ, ਤਿੰਨ ਵਿਅਕਤੀਆਂ ਨੂੰ ਮੌਤ ਦੀ ਸਜ਼ਾ ਦੇ ਵਾਰੰਟਾਂ ਤੇ ਸਾਈਨ ਬਕਾਇਦਾ ਤੌਰ ਤੇ ਉਹਨਾਂ ਦੇ ਜਿਹੜੀ ਜੀ ਕੇਸ ਸੀਗਾ, ਉਹਨਾਂ ਦੀ ਮੌਤ ਦੀ ਫਾਂਸੀ ਦੀ ਸਜ਼ਾ ਸਾਈਨ ਰਾਜੀਵ ਗਾਂਧੀ ਦੇ ਘਰ ਬਹਿ ਕੇ ਜਿਹੜਾ ਜੱਜ ਲਿਖਦਾ ਵਾ, ਕਹਿੰਦੇ ਉੱਥੋਂ ਲਿਖ ਕੇ ਫੈਸਲਾ ਜੱਜ ਨੇ ਪੜ੍ਹ ਕੇ ਸੁਣਾਇਆ ਸੀ। ਫਿਰ ਹਾਈ ਕੋਰਟ ਕੇਸ ਜਾਂਦਾ, ਹਾਈ ਕੋਰਟ ਦਾ ਵੀ ਮਾਮਲਾ ਇਸੇ ਤਰ੍ਹਾਂ ਹੀ ਸੀ ਵੀ ਰਾਜੀਵ ਦੇ ਘਰੋਂ ਜੋ ਲਿਖ ਕੇ ਆਇਆ ਸੀ ਪੜ੍ਹ ਕੇ ਸੁਣਾਇਆ ਸੀ।
ਜੀ।
ਲੇਕਿਨ ਸੁਪਰੀਮ ਕੋਰਟ ਜਾਂਦਾ ਵਾ, ਸੁਪਰੀਮ ਕੋਰਟ ਤਿੰਨ ਬੰਦਿਆਂ ਨੂੰ ਫਾਂਸੀ ਦੀ ਸਜ਼ਾ ਕੀਤੀ ਗਈ ਸੀਗੀ। ਸਤਵੰਤ ਸਿੰਘ ਤੇ ਕਤਲ ਕਾਂਡ ਸ਼ਾਮਲ ਸੀਗਾ, ਕੇਹਰ ਸਿੰਘ ਤੇ ਬਲਬੀਰ ਸਿੰਘ ਨੂੰ ਸਾਜ਼ਿਸ਼ ਸ਼ਾਮਲ ਕੀਤਾ ਗਿਆ ਸੀ। ਕੇਹਰ ਸਿੰਘ ਬੇਸਿਕਲੀ ਜਿਹੜੇ ਸੀ ਉਹ ਫੁੱਫੜ ਲੱਗ ਰਿਹਾ ਸੀਗਾ ਆਪਣੇ ਬੇਅੰਤ ਸਿੰਘ ਦਾ, ਸ਼ਾਇਦ ਭਰਤੀ ਵੀ ਉਹਨੂੰ ਉਸੇ ਨੇ ਕਰਾਇਆ।
ਜੀ।
ਤੇ ਬੇਅੰਤ ਸਿੰਘ ਹੋਰੀ ਸ਼ਹੀਦ ਹੋ ਗਏ। ਤੇ ਜਦੋਂ ਸੁਪਰੀਮ ਕੋਰਟ 'ਚ ਕੇਸ ਜਾਂਦਾ, ਫਿਰ ਸੁਪਰੀਮ ਕੋਰਟ ਬਲਬੀਰ ਸਿੰਘ ਨੂੰ ਬਰੀ ਕਰ ਦਿੰਦੀ ਤੇ ਦੋ ਵਿਅਕਤੀ ਰਹਿ ਜਾਂਦੇ ਆ, ਸਤਵੰਤ ਸਿੰਘ ਤੇ ਕੇਹਰ ਸਿੰਘ, ਜਿਨ੍ਹਾਂ ਨੂੰ 6 ਜਨਵਰੀ 1999 ਨੂੰ ਫਾਂਸੀ ਲਾਈ ਜਾਂਦੀ ਹੈ। ਸਾਡੇ ਜਿਹੜੇ ਨੇ ਰੰਦੇ ਰਾਮ ਨਿਰਾਲੇ ਹੀ ਸਾਡੇ
ਜੀ।
ਸੁੱਖਾ ਤੇ ਜਿੰਦਾ ਜੀ ਨੂੰ ਫਾਂਸੀ ਲਾਈ ਗਈ ਨਾ, ਦੋਵਾਂ ਦੀਆਂ ਜਿਹੜੀਆਂ ਪੂਨਾ ਜੇਲ੍ਹ 'ਚ ਮਿਲਣ ਵਾਸਤੇ ਜਾਂਦੀਆਂ ਨੇ, ਤੜਕੇ 4 ਵਜੇ ਫਾਂਸੀ ਲੱਗਣਾ ਤੇ ਉਹ ਦੋਵੇਂ ਹੱਸ ਹੱਸ ਗੱਲਾਂ ਕਰਦੇ ਨੇ ਤੇ ਆਪਣੀ ਮਾਵਾਂ ਨੂੰ ਕਹਿੰਦੇ ਵੀ ਵੇਖੋ, ਕਿਸੇ ਪ੍ਰਕਾਰ ਦੀ ਕੋਈ ਚਿੰਤਾ ਨਹੀਂ ਕਰਨੀ, ਕੋਈ ਅੱਥਰੂ ਨਹੀਂ ਵਹਾਉਣੇ, ਕੋਈ ਗਮ ਨਹੀਂ ਕਰਨਾ ਕਿਸੇ ਪ੍ਰਕਾਰ ਦਾ। ਜਦੋਂ ਫੱਟਾ ਡਿੱਗੇ, ਆਪਣੀਆਂ ਮਾਵਾਂ ਨੂੰ ਕਹਿੰਦੇ ਵੀ ਤੁਸੀਂ ਉਦੋਂ ਘੋੜੀਆਂ ਗਾਉਣੀਆਂ ਨੇ, ਉਦੋਂ ਨੱਚਣਾ ਵਾ ਇਸ ਗੱਲ ਦਾ ਵੀ ਤੁਹਾਡੇ ਪੁੱਤ ਜੇ ਮੌਤ ਦੀ ਘੋੜੀ, ਮੌਤ ਦੀ ਜਿਹੜੀ ਆ ਮੌਤ ਦੇ ਵਿੱਚ ਚਲੇ ਗਏ ਨੇ। ਉਹਨਾਂ ਬੀਬੀਆਂ ਨੇ ਫਿਰ ਦਿਲ ਦੇ ਉੱਤੇ ਜਿਹੜਾ ਸੀ ਹੱਥ ਰੱਖ ਕੇ ਬਕਾਇਦਾ ਤੌਰ ਤੇ ਆਪਣੇ ਪੁੱਤਾਂ ਨੂੰ ਆਖਰੀ ਸ਼ਰਧਾਂਜਲੀ ਭੇਟ ਕਰਦੇ ਆ। ਬਕਾਇਦਾ ਤੌਰ ਤੇ ਉਹਨਾਂ ਨੂੰ ਘੋੜੀਆਂ ਵੀ ਗਾਈਆਂ ਸੀ, ਨੱਚੀਆਂ ਵੀ ਸੀ ਦੋਵੇਂ ਮਾਵਾਂ ਉਹਨਾਂ ਦੀਆਂ ਵੀ ਸਾਡੇ ਪੁੱਤ ਇਹ ਗੱਲ ਕਹਿ ਕੇ ਗਏ। ਇਹ ਆ ਸਾਡਾ ਜਜ਼ਬਾ, ਇਹ ਆ ਸਾਡੇ ਜਜ਼ਬਾਤ। ਹੁਣ ਅੱਜ ਉੱਥੇ ਭੋਗ ਪਾਇਆ ਗਿਆ, ਰਾਗੀ ਭਾਈ ਗੁਰਦੇਵ ਸਿੰਘ ਨੇ ਕੀਰਤਨ ਕੀਤਾ, ਗਿਆਨੀ ਬਲਜੀਤ ਸਿੰਘ ਵੀ ਜਿਹੜੇ ਗ੍ਰੰਥੀ ਨੇ ਦਰਬਾਰ ਸਾਹਿਬ ਦੇ ਵਿੱਚ, ਉਹਨਾਂ ਨੇ ਹੁਕਮਨਾਮਾ ਲਿਆ ਤੇ ਨੌਜਵਾਨਾਂ ਦੇ ਜਜ਼ਬਾਤਾਂ ਨੂੰ ਬਕਾਇਦਾ ਤੁਸੀਂ ਰੋਕ ਨਹੀਂ ਸਕਦੇ। ਫਿਰ ਖਾਲਸਾ ਜਿੰਦਾਬਾਦ ਦੇ ਨਾਅਰੇ ਤੇ ਲੱਗਣੀ ਲੱਗਣੀ ਸੀ, ਉਹ ਲੱਗੇ ਨਹੀਂ ਲੱਗਦੇ ਨੇ।
ਹਾਂ ਜੀ।
ਇੱਥੇ ਹਿੰਦੂ ਤਾਂ ਵੀ ਕਹਿ ਦੇਣਗੇ, ਹਿੰਦੂ ਰਾਸ਼ਟਰ ਕੀ ਬਾਤ ਕਰਦੇ ਹਮ, ਕਰੋ। ਜੇ ਕੋਈ ਖਾਲਸਾ ਦਾ ਇੱਕ ਨਾਅਰਾ ਮਾਰ ਦਿੰਦਾ ਤੇ ਉਹਨਾਂ ਦੇ ਢਿੱਡ ਪੀੜ ਹੋਣੀ ਸ਼ੁਰੂ ਹੋ ਜਾਂਦੀ ਹੈ।
ਕਹਿ ਦਿੰਦੇ ਅੱਤਵਾਦੀ ਆ ਗਏ।
ਬਿਲਕੁਲ ਸਾਨੂੰ ਲਕਬ ਦਿੰਦੇ, ਅੱਤਵਾਦੀ ਦਿੱਤੇ ਜਾਂਦੇ ਆ, ਵੱਖਵਾਦੀ ਦਿੱਤੇ ਜਾਂਦੇ ਆ, ਖਾਲਿਸਤਾਨ ਦਿੱਤੇ ਜਾਂਦੇ ਆ।
ਜੀ।
ਪਰ ਜੇ ਖਾਲਿਸਤਾਨੀ ਨਾ ਹੁੰਦੇ ਤੇ ਤੁਸੀਂ ਇਹ ਯਾਦ ਰੱਖ ਲਿਓ, ਫਿਰ ਨਰਿੰਦਰ ਕੁਮਾਰ ਮੋਦੀ ਨਾ ਹੁੰਦਾ, ਨਰਿੰਦਰ ਖਾਂ ਮੋਦੀ ਹੁੰਦਾ, ਅਮਿਤ ਖਾਂ ਸ਼ਾਹ ਹੁੰਦਾ। ਇਹਨਾਂ ਦੀ ਬਦੌਲਤ ਅੱਜ ਤੁਸੀਂ ਆਪਣੇ ਧਰਮ ਦਾ ਆਨੰਦ ਮਾਣ ਰਹੇ ਹੋ।
ਜੀ।
ਸ਼ਰਮ ਕਰਿਆ ਕਰੋ ਇਹਨੂੰ ਅੱਤਵਾਦੀ ਕਹਿਣ ਲੱਗੇ।
ਹੂੰ।
ਅੱਤਵਾਦੀ ਜੁਝਾਰੂ ਨੇ, ਇਹਨਾਂ ਦੀ ਬਦੌਲਤ ਹੀ ਤੁਸੀਂ ਇਹ ਕੁਝ 1978 ਦੀ ਰੈਲੀ ਜਿਹੜੀ ਹੁੰਦੀ ਆ ਲੁਧਿਆਣੇ ਦੇ ਵਿੱਚ, ਸਟੇਡੀਅਮ ਦੇ ਵਿੱਚ, ਤੇ ਲਾਲੂ ਪ੍ਰਸਾਦ ਯਾਦਵ ਨੇ ਉਸ ਟਾਈਮ ਤੇ ਗੱਲ ਕਹੀ ਸੀਗਾ ਵੀ ਜੇ ਗੁਰੂ ਗੋਬਿੰਦ ਸਿੰਘ ਨਾ ਹੋਤੇ ਤੇ ਲਾਲੂ ਪ੍ਰਸਾਦ ਨਾ ਹੋਤਾ, ਲਾਲੂ ਖਾਂ ਹੋਤਾ।
ਜੇ ਐਡਾ ਵੱਡਾ ਲੀਡਰ ਉੱਥੇ ਇੰਨੀ ਗੱਲ ਕਹਿ ਕੇ ਗਿਆ ਤੇ ਫਿਰ ਤੁਹਾਨੂੰ ਆਪ ਕਿਆਸ ਕਰਨੀ ਚਾਹੀਦੀ ਵੀ ਸਿੱਖਾਂ ਨੂੰ ਅੱਤਵਾਦੀ ਤੇ ਵੱਖਵਾਦੀ ਕਹਿਣ ਲੱਗਿਆ। ਬਹੁਤ ਸਾਰੇ ਦੇਸ਼ ਨੇ ਅੱਜ ਜਿੱਥੇ ਸਿੱਖਾਂ ਦੀ ਉੱਥੋਂ ਦੀ ਇਕਨੋਮੀ ਦਾ ਬੜਾ ਵੱਡਾ ਰੋਲ ਆ। ਭਾਵੇਂ ਤੁਸੀਂ ਕੈਨੇਡਾ ਲੈ ਲਓ, ਤੁਸੀਂ ਅਮਰੀਕਾ ਲੈ ਲਓ, ਤੁਸੀਂ ਇੰਗਲੈਂਡ ਲੈ ਲਓ, ਤੁਸੀਂ ਆਸਟ੍ਰੇਲੀਆ ਲੈ ਲਓ, ਬਹੁਤ ਵੱਡਾ ਰੋਲ ਆ ਇਕਨੋਮੀ ਸਟੇਬਲ ਕਰਨ ਵਾਸਤੇ।
ਜੀ। ਜੀ।
ਸਿੱਖਾਂ ਬਾਰੇ ਇੱਕ ਪ੍ਰਚਲਿਤ ਹੈ, ਇਹ ਮੰਗਤੇ ਨਹੀਂ, ਇਹ ਮਿਹਨਤੀ ਨੇ।
ਮਿਹਨਤੀ, ਬਿਲਕੁਲ।
ਇਹ ਮਿਹਨਤ ਕਰਦੇ ਨੇ, ਕਮਾਈ ਕਰਦੇ, ਆਪ ਵੀ ਖਾਂਦੇ ਤੇ ਆਪਣੀ ਮਿਹਨਤ ਚੋਂ ਦਸਵੰਧ ਕਰਕੇ ਦੂਜਿਆਂ ਨੂੰ ਵੀ ਛਕਾਉਂਦੇ।
ਦੂਜਿਆਂ ਨੂੰ ਵੀ ਛਕਾਉਂਦੇ ਜੀ।
ਇਸ ਕਰਕੇ ਇਹਨਾਂ ਨੂੰ ਅੱਤਵਾਦੀ ਕਹਿਣ ਵਾਲਿਓ ਜਾਂ ਵੱਖਵਾਦੀ ਕਹਿਣ ਵਾਲਿਓ, ਪਹਿਲਾਂ ਆਪਣੀ ਪੀੜ੍ਹੀ ਥੱਲੇ ਸੋਟਾ ਫੇਰ ਲਓ ਵੀ ਤੁਹਾਡੀ ਆਪਣੀ ਔਕਾਤ ਕੀ ਹੈਗੀ। ਤੁਹਾਡੀ ਔਕਾਤ ਇਹ, ਜਦੋਂ ਧੀਆਂ ਭੈਣਾਂ ਅਬਦਾਲੀ ਵਾਰੀ ਲੈ ਜਾਂਦੇ ਸੀ ਤੇ ਸਿੱਖ ਛੁਡਾ ਕੇ ਘਰਾਂ 'ਚ ਪਹੁੰਚਾਉਂਦੇ ਸੀ ਤੇ ਤੁਸੀਂ ਵਾਪਸ ਲੈਣ ਤੋਂ ਇਨਕਾਰ ਕਰ ਦਿੰਦੇ ਸੀ ਵੀ ਦੂਜੀ ਵਾਰੀ ਤੋਂ ਅਬਦਾਲੀ ਆ, ਸਾਨੂੰ ਸਾਰਿਆਂ ਨੂੰ ਮਾਰ ਦੂਗਾ, ਲੈ ਜਾਓ ਨਾਲ ਤੁਸੀਂ। ਉਹਨਾਂ ਬੀਬੀਆਂ ਨੂੰ ਫਿਰ ਅੰਮ੍ਰਿਤ ਛਕਾਇਆ ਜਾਂਦਾ ਸੀ, ਸਿੱਖ ਸਜਾਇਆ ਜਾਂਦਾ ਸੀ ਵੀ ਸਿੱਖ ਨੌਜਵਾਨਾਂ ਸ਼ਾਦੀ ਉਹਨਾਂ ਦੀ ਹੁੰਦੀਆਂ ਸੀ, ਉਹ ਛੀਣੀਆਂ ਬਣ ਜਾਂਦੀਆਂ ਸੀਗੀਆਂ, ਉਹ ਗੱਤਕਾ ਵੀ ਖੇਡਦੀਆਂ ਸੀ, ਕਿਰਪਾਨ ਵੀ ਚਲਾਉਣਾ ਸਿੱਖਦੀਆਂ ਸੀਗੀਆਂ, ਜੰਗੇ ਮੈਦਾਨ ਜੂਝਣਾ ਵੀ ਨਹੀਂ ਜਾਣਦੀਆਂ ਸੀ। ਤੇ ਤੁਸੀਂ ਅੱਤਵਾਦੀ ਤੇ ਵੱਖਵਾਦੀ ਜਿਹੜੇ ਭੰਡਦੇ ਹੋ ਨਾ, ਤੇ ਤੁਹਾਡੇ ਵਾਸਤੇ ਕੋਈ ਚੰਗੀ ਗੱਲ ਨਹੀਂ। ਜੇ ਬੇਅੰਤ ਸਿੰਘ ਦੀ ਅੱਜ ਬਰਸੀ ਦੇ ਉੱਤੇ ਖਾਲਿਸਤਾਨ ਦੇ ਨਾਅਰੇ ਵੱਜ ਗਏ ਤੇ ਕੋਈ ਉੱਥੇ ਤੋਪ ਨਹੀਂ ਚੱਲ ਗਈ ਕੋਈ, ਤੇ ਨਾ ਚਾਰੇ ਲਾਉਣ ਨਾਲ ਕੋਈ ਵੱਖਰਾ ਖਾਲਿਸਤਾਨ ਬਣ ਗਿਆ।
ਜੀ। ਹੂੰ।
ਸਿੱਖਾਂ ਨੇ ਜੇ ਕੁਰਬਾਨੀਆਂ ਕੀਤੀਆਂ ਸੀ, 93%, 93 ਸਿੱਖਾਂ ਦੀਆਂ ਜਾਨਾਂ ਗਈਆਂ ਸੀ, ਸ਼ਹੀਦ ਹੋਏ ਸੀਗੇ 93 ਸਿੱਖ ਆਜ਼ਾਦੀ ਦੀ ਲੜਾਈ ਦੇ ਵਿੱਚ। ਜਦੋਂ ਨਹਿਰੂ ਨੇ ਕਿਹਾ ਸੀਗਾ ਵੀ ਦੇਸ਼ ਨੂੰ ਖਤਰਾ ਵਿੱਚ ਸੋਨਾ ਜਮ੍ਹਾਂ ਕਰਾਓ ਤੇ 5% ਪੂਰੇ ਦੇਸ਼ ਦੇ ਵਿੱਚੋਂ ਤੇ 95% ਉਹ ਸੋਨਾ ਜਿਹੜਾ ਸੀ ਪੰਜਾਬ ਚੋਂ ਗਿਆ ਸੀ।
ਜੀ।
ਇਸ ਕਰਕੇ ਸਿੱਖਾਂ ਨੂੰ ਅੱਤਵਾਦੀ ਵੱਖਵਾਦੀ ਕਹਿਣ ਵਾਲੇ ਜਿਹੜੀ ਆਪਣੀ ਪੀੜ੍ਹੀ ਥੱਲੇ ਸੋਟਾ ਫੇਰੋ, ਤੁਹਾਡੀ ਔਕਾਤ ਪਿੱਛੇ ਕੀ ਰਹੀ ਹੈ।
ਜੀ।
ਤੁਸੀਂ ਕੀ ਕੀਤਾ? ਸਾਕਾ ਨੀਲਾ ਤਾਰਾ ਸਮੇਂ ਤੁਸੀਂ ਖੁਸ਼ੀਆਂ ਮਨਾਈਆਂ, ਉਸ ਸੱਚਖੰਡ ਦੇ ਹਮਲੇ ਨੂੰ ਕਿਹਾ ਤੁਸੀਂ ਬਿਲਕੁਲ ਜਾਇਜ਼ ਠਹਿਰਾਇਆ। ਜਿਹੜੇ ਸੱਚਖੰਡ ਦੀ ਨੀਂਹ ਪੱਥਰ ਇੱਕ ਸਾਈਂ ਮੀਆਂ ਮੀਰ ਨੇ ਰੱਖੀ ਸੀਗੀ ਤੇ ਹਿੰਦੂ ਵੀਰਾਂ ਨੇ ਆਪਣੀਆਂ ਜੇਬਾਂ ਦੇ ਵਿੱਚੋਂ ਖੁੱਲ੍ਹ ਕੇ ਦਾਨ ਦੇ ਕੇ ਤੇ ਇਹਦੀ ਉਸਾਰੀ ਕਰਵਾਈ ਸੀ।
ਜਿਹੜੇ ਅਕਾਲ ਤਖਤ ਨੂੰ ਢਾਇਆ ਗਿਆ, ਇਸੇ ਅਕਾਲ ਤਖਤ ਤੋਂ ਜਦੋਂ ਇੱਕ ਹਿੰਦੂ ਵੀਰ ਗਿਆ ਸੀ, ਮੇਰੀ ਪੰਡਤਾਣੀ ਚੁੱਕ ਕੇ ਲੈ ਗਏ ਨੇ ਕਸੂਰ ਦੇ ਨਵਾਬ, ਤੇ ਸਿੱਖਾਂ ਨੇ ਸ਼ਕਤੀ ਘੱਟ ਹੋਣ ਦੇ ਬਾਵਜੂਦ ਉਹ ਪੰਡਤਾਣੀ ਵਾਪਸ ਲੈ ਕੇ ਉਹ ਭੈਣ ਨੂੰ ਹਵਾਲੇ ਕੀਤਾ। ਉਸ ਪੰਡਤ ਨੇ ਵੀ ਮਾਰਿਆ, ਆਪਣੀ ਪੰਡਤਾਣੀ ਲੈ ਜਾਓ ਤੁਸੀਂ ਆ
ਜੀ।
ਕਿ ਸਿੱਖਾਂ ਨੂੰ ਅੱਤਵਾਦੀ ਵੱਖਵਾਦੀ ਕਹਿਣ ਵਾਲਿਓ, ਨਫ਼ਰਤ ਦੇ ਵਣਜਾਰਿਓ, ਜਰੀ ਥੋੜਾ ਜਿਹਾ ਆਪਣੀ ਪੀੜ੍ਹੀ ਤੇ ਸੋਟਾ ਜ਼ਰੂਰ ਫੇਰੋ। ਤੇ ਜੇ ਉੱਥੇ ਨਾ ਨਾਰੇ ਚਾਰ ਲੱਗੇ ਤੇ ਕੋਈ ਨਾ ਖਾਲਿਸਤਾਨ ਬਣਿਆ ਵਾ ਤੇ ਨਾ ਇਹੋ ਜਿਹੀ ਕੋਈ ਗੱਲ ਆ। ਖਾਲਸਾ ਰਾਜ ਦੀ ਬਹਾਲੀ ਦੀ ਗੱਲ ਅਸੀਂ ਅੱਜ ਵੀ ਕਰਦੇ ਆ, ਪਹਿਲਾਂ ਵੀ ਕਰਦੇ ਸੀ ਤੇ ਗਾਂਹ ਵੀ ਕਰਦੇ ਰਵਾਂਗੇ। ਆਜ਼ਾਦੀ ਦੀ ਲੜਾਈ ਵਾਸਤੇ ਜੇ ਕੁਰਬਾਨੀਆਂ ਕੀਤੀਆਂ ਸਿੱਖਾਂ ਨੇ ਤੇ ਉਹਦੇ ਵਿੱਚ ਇਕੱਲਾ ਭਾਰਤ ਨਹੀਂ, ਹਿੰਦੁਸਤਾਨ ਨਹੀਂ, ਉਹ 'ਚ ਪਾਕਿਸਤਾਨ ਵੀ ਸ਼ਾਮਲ ਆ, ਭਾਰਤ ਵੀ ਸ਼ਾਮਲ ਆ, ਬੰਗਲਾਦੇਸ਼ ਵੀ ਸ਼ਾਮਲ ਆ, ਸਾਰੇ ਦੇਸ਼ ਸ਼ਾਮਲ ਨੇ ਉਹਦੇ ਵਿੱਚ। ਇਸ ਕਰਕੇ ਸਿੱਖਾਂ ਦੀ ਤੁਸੀਂ ਕੁਰਬਾਨੀਆਂ ਨੂੰ ਨਾ ਛੋਟਾ ਕਰਕੇ ਨਾ ਵੇਖੋ, ਇਹਨਾਂ ਦੀਆਂ ਕੁਰਬਾਨੀਆਂ ਜਿਹੜੀਆਂ ਸੈਂਕੜੇ ਨਹੀਂ ਹਜ਼ਾਰਾਂ ਮੀਲਾਂ ਤੱਕ ਉਹਨਾਂ ਦੀ ਗੂੰਜ ਜਿਹੜੀ ਹੈ ਜਾਂਦੀ ਹੈ। ਜੀ।
ਬਿਲਕੁਲ। ਗਿਆਨੀ ਸੁਲਤਾਨ ਸਿੰਘ ਦਾ ਤਬਾਦਲਾ ਕਰਦੀ ਹੈ ਐਸਜੀਪੀਸੀ, ਵੀਡੀਓ ਵਾਇਰਲ ਹੁੰਦੀ ਹੈ giani harpreet singh ਦੇ ਨਾਲ ਇੱਕ ਧਾਰਮਿਕ ਸਮਾਗਮ ਤੇ ਦੋਵਾਂ ਦੀ ਮੁਲਾਕਾਤ ਹੁੰਦੀ ਹੈ, ਦੋਵੇਂ ਸ਼ਿਰਕਤ ਕਰਦੇ ਨੇ ਤੇ ਗੱਲਬਾਤ ਕਰਦੇ ਨੇ, ਇੱਕ ਵੀਡੀਓ ਵਾਇਰਲ ਹੋ ਜਾਂਦੀ ਹੈ। ਫਿਰ ਐਸਜੀਪੀਸੀ ਦਾ ਐਕਸ਼ਨ ਦੇਖਣ ਨੂੰ ਮਿਲਦਾ। ਇਸ ਤੋਂ ਬਾਅਦ ਇਹਨੂੰ ਕਿਸ ਤਰੀਕੇ ਦੇ ਨਾਲ ਲਈਏ ਕਿ giani harpreet singh ਦੇ ਨਾਲ ਨੇੜਤਾ ਜੋ ਸੀ ਉਸ ਕਰਕੇ ਐਸਜੀਪੀਸੀ ਦੇ ਵੱਲੋਂ ਅਜਿਹਾ ਐਕਸ਼ਨ ਲਿਆ ਗਿਆ ਕਿਉਂਕਿ ਉਹ ਬਾਗੀ ਹੋ ਚੁੱਕੇ ਨੇ, ਉਹਨਾਂ ਦੇ ਵੱਲੋਂ ਕਾਫੀ ਤਿੱਖੀਆਂ ਟਿੱਪਣੀਆਂ ਵੀ ਕੀਤੀਆਂ ਜਾਂਦੀਆਂ ਨੇ, ਜਾਂ ਫਿਰ 2 ਦਸੰਬਰ ਦੇ ਫੈਸਲੇ ਦੇ ਵਿੱਚ ਵੀ ਗਿਆਨੀ ਸੁਲਤਾਨ ਸਿੰਘ ਸ਼ਾਮਲ ਸਨ, ਉਹ ਕਿੜ ਜਿਹੜੀ ਹੈ ਉਹ ਹੁਣ ਇੱਕ ਬਹਾਨਾ ਮਿਲ ਗਿਆ ਤੇ ਤਾਂ ਕੱਢੀ ਹੈ।
ਜਿਹੜੇ ਆ ਤੁਰੇ ਫਿਰਦੇ ਨਾ ਰਘਬੀਰ ਸਿੰਘ ਹੋਰੀ, ਮੈਂ ਗਿਆਨੀ ਨਹੀਂ ਕੋਈ ਗਿਆਨ ਨਹੀਂ ਕੀਤਾ ਕੋਈ ਉਹਨਾਂ ਨੂੰ।
ਜੀ।
ਜਿਹੜੇ ਤੁਰੇ ਫਿਰਦੇ ਨਾ ਵੀ ਹੈੱਡ ਗ੍ਰੰਥੀ ਦਰਬਾਰ ਸਾਹਿਬ, ਤੁਸੀਂ ਉਸ ਅਹੁਦੇ ਨੂੰ ਕਲੰਕਿਤ ਕਰ ਰਹੇ ਹੋ, ਬਦਲੀ ਤੁਹਾਡੀ ਵੀ ਹੋ ਜਾਣੀ ਆ।
ਜੀ।
ਇਹ ਤੇ ਵੀ ਕੋਈ ਇਹੋ ਜਿਹਾ ਦੋਸ਼ ਲਾ ਕੇ ਤੁਹਾਨੂੰ ਵੀ ਕਿਤੇ ਬਾਹਰ ਬਦਲਿਆ ਜਾਣਾ ਤੇ ਤੁਹਾਨੂੰ ਉਹਨਾਂ ਲੋਕਾਂ ਦੀ ਅਧੀਨਗੀ ਮੰਨਣੀ ਪੈਣੀ ਜਿਨ੍ਹਾਂ ਨੂੰ ਤੁਸੀਂ ਅੱਜ ਸਰੋਪੇ ਤੇ ਦਿੰਦੇ ਫਿਰਦੇ ਹੋ, ਦਸਤਾਰਾਂ ਦਿੰਦੇ ਫਿਰਦੇ ਹੋ।
ਜੀ।
ਉਹਨਾਂ ਦੇ ਥੱਲੇ ਗ੍ਰੰਥੀ ਬਣ ਕੇ ਕੰਮ ਕਰੋਗੇ ਤੁਸੀਂ, ਬਦਲੀ ਤੁਹਾਡੀ ਵੀ ਤਿਆਰੀ ਹੈ। ਸੁਲਤਾਨ ਸਿੰਘ ਦੀ ਬਦਲੀ ਕਰਨ ਦੀ ਪਹਿਲਾਂ ਤਿਆਰੀ ਸੀ, ਲੇਕਿਨ ਬਹਾਨਾ ਬਣ ਗਿਆ ਇੱਕ।
ਜੀ।
ਗਿਆਨੀ ਹਰਪ੍ਰੀਤ ਪੰਥ ਦਾ ਹਿੱਸਾ ਨੇ, ਸਾਬਕਾ ਜਥੇਦਾਰ ਨੇ, ਉਹਨਾਂ ਦੀ ਕਿਸੇ ਨਾਲ ਵਿਚਾਰਧਾਰਕ ਜਿਹੜੀ ਆ ਉਹ ਵਖਰੇਵਾਂ ਹੋ ਸਕਦਾ ਵਾ, ਪੰਥਕ ਵਖਰੇਵਾਂ ਕਦੇ ਨਹੀਂ ਹੋਣਾ ਚਾਹੀਦਾ।
ਜੀ।
ਤੇ ਜਿਹੜੀ ਕਰਤੂਤ ਕੱਲ ਸ਼੍ਰੋਮਣੀ ਕਮੇਟੀ ਨੇ ਘੋਲੀ ਆ, ਇਹਨਾਂ ਨੂੰ ਮੈਂ ਸਮਝਦਾ ਚੱਪਣੀ ਲਾ ਲੈਣੀ ਚਾਹੀਦੀ, ਬਥੇਰੀਆਂ ਮਿਲ ਜਾਂਦੀ ਬਾਜ਼ਾਰ ਚੋਂ।
ਵੀ ਵੇਖੋ ਜੀ, giani harpreet singh ਨਾਲ ਗੁਫ਼ਤਗੂ ਕਰਨ ਦੇ, ਗੱਲਾਂ ਬਾਤਾਂ ਕਰਨ ਡਏ ਨੇ ਤੇ ਇਹਨਾਂ ਨੂੰ ਬਕਾਇਦਾ ਤੌਰ ਤੇ ਬਦਲੀ ਕਰ ਦਿਓ। ਕਰ ਦਿਓ ਬਦਲੀ, ਫਿਰ ਕੀ ਹੋਊਗਾ? ਮੁਕਤਸਰ ਸਾਹਿਬ ਦੇ ਗੁਰੂਆਂ ਦੀ ਧਰਤੀ ਨਾ, ਦਸੋਂ ਪਾਸੇ ਧਰਤੀ, ਫਿਰ ਕੀ ਕਰਤਾ ਬਦਲੀ ਦੇ ਉੱਥੇ?
ਬਿਲਕੁਲ।
ਮੈਂ ਤੇ ਇਹ ਗੱਲ ਕਹਿਣਾ ਵੀ ਜਿਹੜਾ 27 ਜੂਨ 2005 ਨੂੰ ਇੱਕ ਕਮੇਟੀ ਬਣੀ ਸੀ 34 ਮੈਂਬਰੀ, ਵੀ ਤਖਤਾਂ ਦੇ ਜਥੇਦਾਰਾਂ ਦੀ ਨਿਯੁਕਤੀ ਤੇ ਸੇਵਾ ਮੁਕਤੀ, ਸੇਵਾ ਫਲ, ਉਹਨਾਂ ਦੀ ਟੈਨਿਓਰ ਬਾਰੇ ਇੱਕ ਜਿਹੜਾ ਵਾ ਵਿਧੀ ਵਿਧਾਨ ਬਣਨਾ ਚਾਹੀਦਾ। ਮੈਂ ਨਾ ਪਹਿਲਾਂ ਇਹਨਾਂ ਦਾ ਆਪਣਾ ਵਿਧੀ ਵਿਧਾਨ ਬਣਨਾ ਚਾਹੀਦਾ, ਸ਼੍ਰੋਮਣੀ ਕਮੇਟੀ ਮੈਂਬਰਾਂ ਦੇ, ਇਹਨਾਂ ਪ੍ਰਬੰਧਕਾਂ ਦਾ, ਇਹਨਾਂ ਦੇ ਅਧਿਕਾਰ ਖੇਤਰ ਨਿਸ਼ਚਿਤ ਕੀਤੇ ਜਾਣੇ ਚਾਹੀਦੇ ਆ।
ਜੀ।
ਚੁੱਪ ਕਰਕੇ ਤੁਸੀਂ ਇੱਕ ਬੰਦਾ ਜਿਹੜਾ ਉੱਥੇ ਨਾ ਮੁਲਾਜ਼ਮ ਆ ਨਾ ਗੱਲ, ਉਹ ਬਿਆਨ ਦੇ ਰਿਹਾ ਵਾ, ਨਹੀਂ ਜੀ ਉਹ ਉੱਥੇ ਵੈਸ ਬਦਲੀ ਕੀਤੀ ਹੈ ਜੀ, ਉਹਨਾਂ ਨੂੰ ਉੱਥੇ ਭੇਜਿਆ ਜੀ, ਉੱਥੇ ਪ੍ਰੋਗਰਾਮ ਨਹੀਂ, ਫਲਾਣੇ ਪ੍ਰੋਗਰਾਮ, ਢਿੰਗੜੇ ਪ੍ਰੋਗਰਾਮ। ਕੀ ਗੱਲ, ਜੇ ਇਹ ਨਾ ਜਾਂਦੇ ਫਿਰ ਪ੍ਰੋਗਰਾਮ ਨਹੀਂ ਸੀ ਉੱਥੇ ਹੋਣੇ? ਇੱਥੋਂ ਜਿਹੜਾ ਮੈਨੇਜਰ ਲਾਇਆ ਦਰਬਾਰ ਸਾਹਿਬ ਦਾ ਇਹਨਾਂ ਨੇ, ਭਗਵੰਤ ਸਿੰਘ ਧੰਗੇੜਾ, ਗਿੱਠ ਮੁੱਠੀਆ ਜਿਹਾ, ਨਾ ਉਹਨੂੰ ਅਕਲ ਤੇ ਨਾ ਉਹਨੂੰ ਮੌਤ।
ਜੀ।
ਸਵੇਰੇ ਮੱਥਾ ਟੇਕਣ ਆਉਂਦਾ ਨਾ, ਫੜ ਲਓ ਫੜ ਲਓ, ਪਾਸੇ ਦੇ ਪਾਸੇ ਮੱਥਾ ਟੇਕਣ ਲੱਗੇ, ਮਤਲਬ ਮੈਨੇਜਰ ਸਾਹਿਬ ਮੱਥਾ ਟੇਕਣ ਲੱਗੇ ਜੀ। ਦੋ ਸੇਵਾਦਾਰ ਖਲੋਤੇ, ਦੋ ਦੇ ਖਲੋਤੇ, ਬਾਕੀਆਂ ਦੀ ਦਹਿਸ਼ਤ ਪਾਈ ਹੁੰਦੀ ਹੈ। ਕੀ ਇਹੋ ਜਿਹੇ ਬੰਦੇ ਉੱਥੇ ਚਾਹੀਦੇ ਨੇ? ਇਹ ਕੋਈ VIP ਕੇਂਦਰ ਨਹੀਂ ਹੈਗਾ।
ਜੀ।
ਇਹ ਦਾ ਘਰ ਆ, ਰੱਬ ਦਾ ਘਰ ਆ, ਜਿੱਥੇ ਹਰ ਇੱਕ ਦਾ ਬਰਾਬਰ ਦਾ ਅਧਿਕਾਰ ਆ। ਰਾਗੀਆਂ ਦੇ ਮਗਰਲੇ ਪਾਸੇ ਦਰਬਾਰ ਸਾਹਿਬ ਚ ਲੋਕ ਬੈਠਦੇ ਨੇ ਫੋਟੋ ਲਵਾਉਣ ਵਾਸਤੇ। ਜਦੋਂ ਫੋਟੋ ਨਹੀਂ ਦੱਸਦੀ ਨਾ, ਕੈਮਰਾ ਨਹੀਂ ਹੁੰਦਾ, ਉਦੋਂ ਤੁਸੀਂ ਵੇਖੋ ਕੋਈ ਨਹੀਂ ਜਾਂਦਾ ਉੱਥੇ।
ਜੀ।
ਜਦੋਂ ਕੈਮਰਾ ਲੱਗਦਾ ਫਿਰ ਸਿਫਾਰਸ਼ਾਂ ਪੈਂਦੀਆਂ ਉੱਥੇ ਵੀ ਮੈਨੂੰ ਬਿਠਾਓ ਜੀ, ਮੈਨੂੰ ਬਿਠਾਓ।
ਹੂੰ।
ਉਹ ਜਗ੍ਹਾ ਅੱਜ VIP ਲੋਕਾਂ ਦੀ ਬਣ ਗਈ ਆ। ਉੱਥੇ ਪੁਲਿਸ ਵਾਲੇ ਅਫਸਰ ਆ ਕੇ ਬਹਿੰਦੇ ਆ, ਉੱਥੇ ਜੱਜ ਬਹਿੰਦੇ ਆ, ਉੱਥੇ ਵੱਡੇ ਵੱਡੇ ਵਕੀਲ ਬਹਿੰਦੇ ਆ, ਉੱਥੇ ਸ਼੍ਰੋਮਣੀ ਕਮੇਟੀ ਦੇ ਆਪਣੇ ਅਦਾਰੇ ਦੇ ਜਿਹੜੇ ਅਫਸਰ ਨੇ ਉਹ ਬਹਿੰਦੇ ਆ।
ਜੀ।
ਆਮ ਬੰਦਾ ਨਹੀਂ ਬਹਿ ਸਕਦਾ ਉੱਥੇ ਕੋਈ ਵੀ। ਇੱਕ ਜੱਜ ਨੂੰ ਥੋੜਾ ਜਿਹਾ ਕਹਿਤਾ ਸੇਵਾਦਾਰ ਨੇ, ਜੀ ਮਹਾਰਾਜ ਥੋੜਾ ਪਾਸੇ ਹੋ ਜਾਓ, ਇੱਥੇ ਇੱਕ ਬੰਦਾ ਹੋਰ ਬੈਠਣਾ। ਉਸ ਬੰਦੇ ਦੇ ਕਹਿਣ ਤੇ, ਉਸ ਜੱਜ ਦੇ ਕਹਿਣ ਤੇ ਇਮੀਡੀਏਟਲੀ ਦੋ ਗਰੀਬ ਸੇਵਾਦਾਰ ਜਿਹੜੇ ਸੀ ਝਟਕਾ ਕੇ ਰੱਖਤੇ ਇਹਨਾਂ ਨੇ, ਸਸਪੈਂਡ ਕਰਤੇ ਇਹਨਾਂ ਨੇ। ਆਮ ਤੌਰ ਤੇ ਕਹਿੰਦੇ ਸ਼ਿਕਾਇਤ ਕਰੋ, ਅਸੀਂ ਪੜਤਾਲ ਕਰਾਂਗੇ। ਕੀ ਇੱਥੇ ਪੜਤਾਲ ਕੀਤੀ ਤੁਸੀਂ?
ਜੀ।
ਕੀ ਦੱਸ ਸਕਦਾ ਮੈਨੂੰ ਪੜਤਾਲ ਕੀਤੀ ਇਹਨੇ?
ਇਸ ਕਰਕੇ ਉੱਥੇ ਸਭ ਅੱਛਾ ਨਹੀਂ।
ਬਿਲਕੁਲ।
ਗਿਆਨੀ ਸੁਲਤਾਨ ਸਿੰਘ ਹੋਰੀ ਜੇ ਗ੍ਰੰਥੀ ਬਕਾਇਦਾ ਤੌਰ ਤੇ ਸਾਬਕਾ ਜਥੇਦਾਰ ਤਖਤ ਸ੍ਰੀ ਕੇਸਗੜ੍ਹ ਸਾਹਿਬ, ਤੇ ਉਹਨਾਂ ਦਾ ਮਾਣ ਸਤਿਕਾਰ ਓਨਾ ਹੀ ਅੱਜ ਵੀ ਹੋਣਾ ਚਾਹੀਦਾ ਜਿੰਨਾ ਪਹਿਲਾਂ ਸੀਗਾ।
ਜੀ।
ਅੱਜ ਤੁਸੀਂ ਆਪਣੀ ਨਲਾਇਕੀ ਤੇ ਪਰਦਾ ਪਾਉਣ ਦੀ ਖਾਤਰ ਤੁਹਾਡਾ ਜਿਹੜਾ ਮੁਲਾਜ਼ਮ ਨਹੀਂ ਹੈਗਾ ਇੱਥੋਂ ਦਾ ਆਪਣਾ ਐਸਜੀਪੀਸੀ ਦਾ, ਉਹ ਬਿਆਨ ਦੇ ਰਿਹਾ ਵਾ ਆ ਕੇ ਉੱਥੇ, ਨਹੀਂ ਜੀ ਉਹ ਤਾਂ ਵੈਸੇ ਹੀ ਕੀਤਾ ਜੀ। ਵੈਸੇ ਪਹਿਲਾਂ ਕਿਉਂ ਨਹੀਂ ਕੀਤਾ ਤੁਸੀਂ, ਹੁਣ ਕਿਉਂ ਕੀਤਾ ਤੁਸੀਂ?
ਆਪ ਤੋਂ ਤਾਂ ਨਹੀਂ ਅੱਗੇ ਆਏ ਹੋਣੇ, ਕਹਿੰਦੇ ਹੁਣ ਕਵਾਂਗੇ ਕੀ।
ਇਸ ਕਰਕੇ ਸ਼੍ਰੋਮਣੀ ਕਮੇਟੀ ਦੇ ਵਿੱਚ ਜਿਹੜੀ ਮੈਂ ਸੋਚਦਾ 27 ਜੂਨ 2025 ਨੂੰ ਕਮੇਟੀ ਬਣੀ ਸੀ ਵਿਧੀ ਵਿਧਾਨ ਤੱਕ, ਅੱਜ ਤੱਕ ਉਹਦੀ ਕੋਈ ਮੀਟਿੰਗ ਨਹੀਂ ਹੋਈ ਸੀ, ਬਹੁਤ ਸਾਰੇ ਬੰਦੇ ਛੱਡ ਗਏ ਵਿੱਚੋਂ।
ਜੀ।
ਤੇ ਹੁਣ ਬਕਾਇਦਾ ਤੌਰ ਤੇ ਸੀ ਉਹਨੇ ਰੱਬ ਨੂੰ ਸੁਮੱਤ ਬਖਸ਼ੇ ਸੱਚੇ ਪਾਤਸ਼ਾਹ ਗੁਰੂ ਰਾਮਦਾਸ ਇਹਨਾਂ ਨੂੰ ਵੀ ਨਿੱਕੀਆਂ ਨਿੱਕੀਆਂ ਗਲਤੀਆਂ ਨਾ ਕਰੋ, ਇਹ ਕੌਮ ਦੇ ਵਿੱਚ ਦਫੇੜ ਪੈਦਾ ਕਰਦੀਆਂ ਨੇ, ਇਹ ਨਾ ਹੋਵੇ ਲੋਕ ਤੁਹਾਨੂੰ ਧੂਹ ਕੇ ਬਾਹਰ ਕੱਢ ਦੇਣ ਇੱਥੋਂ।
ਬਿਲਕੁਲ।
ਇਸ ਕਰਕੇ ਗਿਆਨੀ ਸੁਲਤਾਨ ਸਿੰਘ ਨੂੰ ਚਾਹੀਦਾ ਵੀ ਜੇ ਬਦਲੀ ਕੀਤੀ ਤੇ ਚੁੱਪ ਕਰਕੇ ਆਪਣੇ ਦਿਹਾੜੇ ਪੂਰੇ ਕਰਨ, ਸਿਰਫ ਨੌਕਰੀ ਕਰਨੀ ਹੈ, ਚਾਕਰੀ ਕਰਨੀ, ਨੌਕਰੀ ਨਹੀਂ ਚਾਕਰੀ ਕਰਨੀ। ਤੁਸੀਂ ਗੁਰੂ ਦੇ ਨੌਕਰ ਹੋ ਸਕਦੇ ਹੋ, ਪਰ ਤੁਸੀਂ ਚਾਕਰ ਇਹਨਾਂ ਦੇ ਬਣ ਗਏ ਆ ਜਿਹੜੇ ਬਾਦਲ ਲਾਣਾ ਤੁਰਿਆ ਫਿਰਦਾ ਉੱਥੇ।
ਜੀ।
ਕਰਕੇ ਬਕਾਇਦਾ ਤੌਰ ਤੇ ਉਹਨਾਂ ਦੀ ਬਦਲੀ ਕੀਤੀ ਹੈ। ਮੈਂ ਸੋਚਦਾ ਵੀ ਮਰਿਆਦਾ ਦੇ ਉਲਟ ਕੀਤੀ ਹੈ, ਨਿਯਮਾਂ ਦੇ ਉਲਟ ਕੀਤੀ ਹੈ ਉਹਨਾਂ ਦੀ ਬਦਲੀ। ਇੱਥੇ ਸੀ ਇੱਥੇ ਰਹਿਣ ਦਿੰਦੇ ਉਹਨਾਂ ਨੂੰ, ਕਾਰੋਬਾਰ ਚੱਲਦਾ ਸੀ ਚੱਲੀ ਜਾਣ ਦਿਓ।
ਹੂੰ।
ਕੱਲ ਤੁਹਾਡਾ ਇੱਕ ਜਿਹੜਾ ਬਲੂ ਆਈ ਬੁਆਏ ਸੀ ਤੁਹਾਡਾ ਇੱਕ ਪ੍ਰਚਾਰਕ ਕੋਲੋਂ ਲੱਖ ਰੁਪਇਆ ਫੜਿਆ ਗਿਆ, ਕਿਉਂ ਫੜਿਆ ਗਿਆ ਦੱਸ ਦਿਓ ਤੁਸੀਂ ਉਹਨੂੰ, ਕਿਉਂ ਤੁਸੀਂ ਨਗਰ ਕੀਰਤਨ ਨੂੰ ਹਟਾ ਕੇ ਤੇ ਵਾਪਸ ਐਸਜੀਪੀਸੀ ਭੇਜਤਾ, ਦੱਸ ਦਿਓ ਕਿਉਂ ਭੇਜਿਆ ਤੁਸੀਂ?
ਜੀ,
ਸ਼੍ਰੋਮਣੀ ਕਮੇਟੀ ਜਿਨ੍ਹਾਂ ਕਾਰਜਾਂ ਵਾਸਤੇ ਬਣੀ ਸੀ ਉੱਥੋਂ ਤੋਂ ਕੋਹਾਂ ਦੂਰ ਜਾ ਚੁੱਕੀ ਹੈ। ਹੁਣ ਇਹ ਈਰਖਾ ਦਾ, ਇਹ ਬਕਾਇਦਾ ਤੌਰ ਤੇ ਧੜੇਬੰਦੀ ਦਾ ਕੇਂਦਰ ਬਣ ਚੁੱਕੀ ਹੈ।
ਜੀ।
ਜੀ।
ਫਿਰ ਇਹ ਕਹਿੰਦੇ ਨੇ ਵਖਰੇਵੇਂ ਪੈ ਗਏ ਨੇ, ਵਿਰੋਧ ਹੁੰਦਾ ਹੈ, ਕਮਜ਼ੋਰ ਕੀਤੀ ਜਾ ਰਿਹਾ ਕੌਮ ਨੂੰ, ਪਰ ਬਹਾਨੇ ਤਾਂ ਇਹ ਆਪ ਦਿੰਦੇ ਨੇ ਅਜਿਹੇ ਕੰਮ ਕਰਕੇ। ਬਾਕੀ ਦੇਖੋ ਹੁਣ ਜਦੋਂ ਕਿਤੇ ਇਹਨਾਂ ਨੂੰ ਐਸਜੀਪੀਸੀ ਪ੍ਰਧਾਨ ਨੂੰ ਜਾਂ ਕਿਸੇ ਹੋਰ ਵੱਡੇ ਅਧਿਕਾਰੀ ਨੂੰ ਕੋਈ ਸਵਾਲ ਕੀਤਾ ਜਾਂਦਾ ਹੈ ਭਵਿੱਖ ਦੇ ਵਿੱਚ, ਤੇ ਕੀ ਜਵਾਬ ਦਿੰਦੇ ਨੇ, ਕੀ ਕੁਝ ਬੋਲਦੇ ਨੇ, ਕਿ ਮੁੱਦੇ ਤਾਂ ਖੁਦ ਬਣਾ ਦਿੰਦੇ ਨੇ ਅਜਿਹੀਆਂ ਗੱਲਾਂ ਕਰਕੇ, ਅਜਿਹੇ ਫੈਸਲੇ ਲੈ ਕੇ।
ਜਿਹੜੇ ਜਿਹੜੇ ਪ੍ਰਧਾਨ ਨੇ ਆਪ ਥੁੱਕ ਕੇ ਚੱਟਿਆ ਉਹ ਦੂਜਿਆਂ ਦੇ ਕਿਰਦਾਰ ਦੀ ਕੀ ਗੱਲ ਕਰੂਗਾ ਦੱਸੋ ਤੁਸੀਂ?
ਥੁੱਕ ਕੇ ਚੱਟਣਾ ਪ੍ਰਧਾਨ ਜਿਹੜਾ ਵਾ, ਕੀ ਦੂਜਿਆਂ ਦੇ ਉੱਤੇ ਆਪਣੀ ਕੋਈ ਚੰਗੀ ਛਵੀ ਦੇ ਸਕਦਾ?
ਜੀ।
ਜਥੇਦਾਰ ਗੁਰਚਰਨ ਸਿੰਘ ਟੌਹੜਾ ਤੋਂ ਬਾਅਦ ਕੋਈ ਵੀ ਅਜਿਹਾ ਪ੍ਰਧਾਨ ਨਹੀਂ ਆਇਆ ਜਿਹਨੇ ਸ਼੍ਰੋਮਣੀ ਕਮੇਟੀ ਦੀ ਛਵੀ ਜਿਹੜੀ ਆ ਉਹ ਬਰਕਰਾਰ ਰੱਖੀ ਹੋਵੇ।
ਜੀ।
ਉਹ ਜਥੇਦਾਰ ਗੁਰਚਰਨ ਸਿੰਘ ਟੌਹੜਾ ਸੀ, ਉਹ ਨਾਲ ਹੀ ਸਭ ਕੁਝ ਲੈ ਗਿਆ। ਉਸ ਤੋਂ ਬਾਅਦ ਜਿੰਨੀ ਕੁ ਗਿਰਾਵਟ ਸ਼੍ਰੋਮਣੀ ਕਮੇਟੀ ਜਾ ਚੁੱਕੀ ਹੈ ਨਾ ਅੱਜ, ਤੇ ਜਿਹੜੀ ਗੱਲ ਸਾਡੀਆਂ ਵਿਰੋਧੀ ਧਿਰਾਂ ਚਾਹੁੰਦੀਆਂ ਨੇ ਉਹਨੂੰ ਅੰਜਾਮ ਇਹ ਖੁਦ ਦੇਣ ਜਾ ਰਹੇ ਨੇ
ਖੁਦ ਦੇ ਰਹੇ ਨੇ, ਉਹੀ ਗੱਲ ਜੀ।
ਜੀ।
ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦੇ ਬਾਰੇ ਪ੍ਰਧਾਨ ਮੰਤਰੀ ਬਿਹਾਰ ਦੇ ਵਿੱਚ ਗੱਲ ਕਰਦੇ ਨੇ, ਤੰਜ਼ ਕੱਸਦੇ ਨੇ ਕਿ ਉਹਨਾਂ ਨੂੰ ਹੁਣ ਇੱਥੇ ਲੈ ਕੇ ਆਂਦਾ ਹੈ ਤੁਹਾਡੇ ਕੋਲ, ਕਿ ਉਹ ਤੁਹਾਡੇ ਹਮਾਇਤੀ ਹੋਣਗੇ ਜਿਹੜੇ ਆਪ ਕਹਿੰਦੇ ਸੀ ਉਸ ਵੇਲੇ ਦੇ ਸਾਬਕਾ ਮੁੱਖ ਮੰਤਰੀ ਕਿ ਇਹਨਾਂ ਨੂੰ ਬਾਹਰ ਕੱਢੋ, ਯਾਨੀ ਕਿ ਬਿਹਾਰੀਆਂ ਨੂੰ ਬਾਹਰ ਕੱਢੋ। ਕੀ ਲੱਗਦਾ ਹੈ ਕਿ ਮੁੱਖ ਮੰਤਰੀ ਦਾ ਇਹ ਬਿਆਨ, ਉਹਨਾਂ ਦੇ ਵੱਲੋਂ ਜੋ ਤੰਜ਼ ਕੱਸਿਆ, ਉਸ ਦੇ ਨਾਲ ਚਰਨਜੀਤ ਸਿੰਘ ਚੰਨੀ ਦੇ ਉੱਤੇ ਕਿੰਨਾ ਕੁ ਅਸਰ ਪਵੇਗਾ, ਕਾਂਗਰਸ ਤੇ ਕਿੰਨਾ ਕੁ ਅਸਰ ਪਵੇਗਾ? ਇਹ ਕੀ ਕਾਂਗਰਸ ਦੇ ਉੱਤੇ ਹੀ ਤਿੱਖਾ ਹਮਲਾ ਕਰਨਾ ਸੀ ਤੇ ਚੰਨੀ ਇੱਕ ਬਹਾਨਾ ਮਿਲ ਗਿਆ ਉਹਨਾਂ ਨੂੰ ਬਿਹਾਰ ਦੇ ਵਿੱਚ, ਕਿਉਂਕਿ ਚੋਣਾਂ ਨੇ, ਚੋਣ ਪ੍ਰਚਾਰ ਹੋ ਰਿਹਾ ਨੇ ਤੇ ਸਾਰਿਆਂ ਨੂੰ ਇਹੀ ਹੈ ਕਿ ਸੀਟ ਆਪਣੇ ਨਾਮ ਕਰਨੀ ਹੁੰਦੀ ਹੈ, ਚੋਣਾਂ ਅਸੀਂ ਜਿੱਤਣੀਆਂ ਨੇ। ਕੀ ਲੱਗਦਾ ਤੁਹਾਨੂੰ?
ਚੰਨੀ ਸਾਹਿਬ ਜਿਹੜੇ ਸਾਬਕਾ ਮੁੱਖ ਮੰਤਰੀ ਨੇ, ਨਾਲ ਲੋਕ ਸਭਾ ਮੈਂਬਰ ਨੇ,
ਜੀ।
ਉਹਨਾਂ ਦੀ ਸਟਾਰ ਪ੍ਰਚਾਰਕਾਂ ਦੀ ਡਿਊਟੀ ਜਿਹੜੀ ਆ ਉਹ ਬਕਾਇਦਾ ਤੌਰ ਤੇ ਬਿਹਾਰ ਚ ਲੱਗੀ। ਲੱਛੇਦਾਰ ਤਕਰੀਰ ਵੀ ਕਰਨੀ ਜਾਣਦੇ ਨੇ, ਇਤਿਹਾਸ ਨਾਲ ਜੁੜੇ ਹੋਏ, ਮਿਥਿਹਾਸ ਨਾਲ ਜੁੜੇ ਨੇ, ਪੰਜਾਬ ਨਾਲ ਜੁੜੇ ਨੇ, ਦੇਸ਼ ਨਾਲ ਜੁੜੇ ਨੇ, ਦੀਨ ਦੁਨੀਆ ਨਾਲ ਜੁੜੇ ਨੇ। ਹਰ ਖੇਤਰ 'ਚ ਉਹਨਾਂ ਦੀ ਆਪਣੀ ਕਮਾਂਡ ਵੱਖਰੀ ਕਿਸਮ ਦੀ। ਤੇ 2022 ਦੇ ਵਿੱਚ ਉਹਨਾਂ ਕਿਹਾ ਸੀ ਆ ਦਿੱਲੀ ਵਾਲੇ ਤੇ ਯੂਪੀ ਵਾਲੇ ਜਿਹੜੇ ਭਈਆ ਇੱਥੇ ਵੜ ਨਹੀਂ ਦੇਣੇ ਅਸੀਂ, ਟੋਪੀਆਂ ਵਾਲੇ ਜਿਹੜੇ ਨੇ।
ਜੀ।
ਉਹਨਾਂ ਦਾ ਜਿਹੜਾ ਤਰਕ ਉਹ ਆਮ ਆਦਮੀ ਪਾਰਟੀ ਦੇ ਇਹਨਾਂ ਤੇ ਜਿਹੜੇ ਅੱਜ ਇੱਥੋਂ ਦੇ ਬੈਠੇ ਨੇ ਉਹਨਾਂ ਤੇ ਸੀ।
ਪਾਰਟੀ ਤੇ ਸੀ,
ਪਰ ਅਸੀਂ ਪ੍ਰਧਾਨ ਮੰਤਰੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਡੇ ਇੱਕ ਸਾਬਕਾ ਮੁੱਖ ਮੰਤਰੀ ਤੁਸੀਂ ਆਪਣੇ ਕੱਦ ਬੁੱਤ ਦੇ ਬਰਾਬਰ ਸਮਝਿਆ,
ਬਰਾਬਰ ਸਮਝਿਆ।
ਅਸੀਂ ਉਹਦੇ ਖਿਲਾਫ ਬੋਲੇਗਾ, ਸਾਡੇ ਕੱਦ ਬੁੱਤ ਦੇ ਬਰਾਬਰ ਮਾੜੇ ਮੋਟੇ ਬੰਦਾ ਬੋਲਦੇ ਨਹੀਂ ਅਸੀਂ।
ਨਹੀਂ ਬੋਲਦਾ ਬਿਲਕੁਲ, ਇੱਕ ਪ੍ਰਧਾਨ ਮੰਤਰੀ ਤਾਂ ਵੈਸੇ ਨਹੀਂ ਗੱਲ ਕਰੂਗਾ ਏਦਾਂ।
ਜੇ ਤੁਸੀਂ ਇਹ ਗੱਲ ਕਹੀ ਹੈ ਤਾਂ ਮਤਲਬ ਉੱਥੋਂ ਦੇ ਸੰਕੇਤ ਬਹੁਤੇ ਤੁਹਾਡੇ ਹੱਕ 'ਚ ਨਹੀਂ। ਤੇ ਚੰਨੀ ਦਾ ਭੂਤ ਤੁਹਾਨੂੰ ਬਿਹਾਰ 'ਚ ਵੀ ਡਰਾਉਂਦਾ ਤੇ ਤੁਹਾਨੂੰ ਦਿੱਲੀ 'ਚ ਵੀ ਡਰਾਉਂਦਾ ਤੇ ਪੰਜਾਬ 'ਚ ਵੀ ਡਰਾਉਂਦਾ।
ਤੇ ਜਿਹੜੀ ਗੱਲ ਲੋਕਾਂ 'ਚ ਪ੍ਰਚਾਰ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਅਗਲੇ ਉਸੇ ਵੇਲੇ ਜਵਾਬ ਦੇ ਦਿੱਤਾ ਉਹਦਾ ਵੀ ਉਹ ਖਬਰਾਂ ਕੱਢ ਕੇ ਵੇਖ ਲਓ ਤੁਸੀਂ ਕਿਹਦੇ ਬਾਰੇ ਗੱਲ ਕੀਤੀ ਅਸੀਂ।
ਜੀ।
ਅਸੀਂ ਬਿਹਾਰੀਆਂ ਬਾਰੇ ਕੋਈ ਟਿੱਪਣੀ ਨਹੀਂ ਕੀਤੀ। ਅਸੀਂ ਉਹਨਾਂ ਟੋਪੀ ਵਾਲਿਆਂ ਬਾਰੇ ਬੇਇੱਜ਼ਤੀ ਕੀਤੀ ਹੈ ਜਿਨ੍ਹਾਂ ਨੇ ਪਹਿਲਾਂ ਦਿੱਲੀ ਨੂੰ ਬਰਬਾਦ ਕੀਤਾ, ਤੁਹਾਨੂੰ ਪੰਜਾਬ ਨੂੰ ਬਰਬਾਦ ਕਰ ਰਹੇ ਨੇ।
ਬਰਬਾਦ ਕਰਨਗੇ ਜੀ।
ਇਸ ਕਰਕੇ ਉਹ ਸਪਸ਼ਟੀਕਰਨ ਉਹਨਾਂ ਦਾ ਆ ਗਿਆ ਤੇ ਪ੍ਰਧਾਨ ਮੰਤਰੀ ਸਾਹਿਬ ਜਿਹੜੇ ਸਲਾਹਕਾਰ ਨੇ ਨਾ, ਸ਼ਾਇਦ ਇੰਨੇ ਸਿਆਣੇ ਨਹੀਂ ਗੇ, ਜੇ ਸਿਆਣੇ ਹੁੰਦੇ ਤੇ ਸ਼ਾਇਦ ਇਹ ਮੌਕਾ ਨਾ ਦਿੰਦੇ, ਉਹ ਇਹ ਟਿੱਪਣੀ ਨਾ ਕਰਦੇ। ਜੇ ਟਿੱਪਣੀ ਕਰਾਉਣੀ ਸੀ ਕਿਤੇ, ਉਹ ਤਾਂ ਲੋਕਲ ਲੀਡਰ ਕੋਲੋਂ ਕਰਾ ਦਿੰਦੇ,
ਜੀ।
ਸ਼ਾਹ ਕੋਲੋਂ ਕਰਾ ਦਿੰਦੇ, ਇਹਨਾਂ ਸਮਰਾਟ ਚੌਧਰੀ ਕੋਲੋਂ ਕਰਾ ਦਿੰਦੇ, ਕਿਸੇ ਸ਼ਾਹ ਕੋਲੋਂ ਕਰਾ ਦਿੰਦੇ, ਕੋਈ ਗੱਲ ਨਹੀਂ ਸੀ। ਪ੍ਰਧਾਨ ਮੰਤਰੀ ਨੇ ਟਿੱਪਣੀ ਕੀਤੀ ਹੈ ਤੇ ਸਾਨੂੰ ਖੁਸ਼ੀ ਇਸ ਗੱਲ ਦੀ, ਵਧਾਈ ਦੇ ਪਾਤਰ ਆ ਵੀ ਚੰਨੀ ਸਾਹਿਬ ਨੂੰ ਪ੍ਰਧਾਨ ਮੰਤਰੀ ਸਾਹਿਬ ਨੇ ਆਪਣੇ ਬਰਾਬਰ ਦਾ ਲੀਡਰ ਸਮਝਿਆ ਜੀ। ਜੀ।
ਜੀ। ਉਹ ਕਾਹਲੀਆਂ ਦੇ ਵਿੱਚ ਸਾਰਾ ਕੰਮ ਹੋ ਗਿਆ, ਹੁਣ ਉਹਨਾਂ ਨੂੰ ਪਤਾ ਨਹੀਂ ਲੱਗਾ ਹੋਣਾ ਕਿ ਕੀ ਕਹਿਣਾ ਕੀ ਨਹੀਂ ਕਹਿਣਾ, ਕਿਸ ਤਰੀਕੇ ਦੇ ਨਾਲ ਕੀ ਕੁਝ ਹੋ ਗਿਆ। ਬਾਕੀ ਦੇਖੋ ਕੀ ਹੁੰਦਾ ਹੈ, ਬਿਹਾਰ ਦੇ ਵਿੱਚ ਪ੍ਰਚਾਰ ਚੱਲ ਰਿਹਾ, ਕੀ ਉੱਥੇ ਵੀ ਕੀ ਨਤੀਜੇ ਆਉਂਦੇ ਨੇ, ਕੀ ਲੱਗਦਾ ਲੋਕ ਕਿਹਨੂੰ ਪਸੰਦ ਕਰਦੇ ਨੇ। ਸਾਬਕਾ DIG Harcharan Singh Bhullar ਦੀ ਵੀ ਅੱਜ ਨਿਆਂਇਕ ਹਿਰਾਸਤ ਖਤਮ ਹੋਈ, ਉਹਨਾਂ ਨੂੰ ਵੀ ਅਦਾਲਤ ਦੇ ਵਿੱਚ CBI ਨੇ ਪੇਸ਼ ਕੀਤਾ। ਕੀ ਬੋਲੀ ਅਦਾਲਤ ਤੇ ਨਾਲ ਹੀ ਕੀ ਵਿਜੀਲੈਂਸ ਨੇ ਵੀ ਹੁਣ ਭੁੱਲਰ ਦੇ ਉੱਤੇ ਸ਼ਿਕੰਜਾ ਕੱਸਣ ਦੀ ਤਿਆਰੀ ਖਿੱਚ ਲਈ ਹੈ, ਜੋ ਚਰਚਾਵਾਂ ਚੱਲ ਰਹੀਆਂ ਨੇ ਇਸ ਦਾ ਕੀ ਕਿਸ ਤਰੀਕੇ ਨਾਲ ਮੰਨੀਏ, ਜੇ ਹੁੰਦੀਆਂ ਨੇ ਤਾਂ ਫਿਰ ਕੀ ਲੱਗਦਾ ਹੈ ਕਿ ਵਿਜੀਲੈਂਸ ਕਿਹੜੀ FIR ਜਿਹੜੀ ਹੈ, ਕਿਹੜਾ ਮਾਮਲਾ ਜਿਹੜਾ ਹੈ ਉਹ ਭੁੱਲਰ ਦੇ ਖਿਲਾਫ ਦਰਜ ਹੋਵੇਗਾ, ਇਹਨਾਂ ਦੀਆਂ ਮੁਸ਼ਕਲਾਂ ਹੋਰ ਵੱਧ ਜਾਣਗੀਆਂ?
ਨਹੀਂ, ਭੁੱਲਰ ਦੇ ਖਿਲਾਫ ਮੁਕੱਦਮੇ ਜਿੰਨੇ ਮਰਜ਼ੀ ਦਰਜ ਕਰ ਲਓ ਤੁਸੀਂ, ਉਹਦੀ ਪ੍ਰਾਪਰਟੀ ਦਾ ਕਰ ਲਓ ਤੁਸੀਂ, ਭ੍ਰਿਸ਼ਟਾਚਾਰ ਦਾ ਕਰ ਲਓ, ਜਿੰਨੇ ਮਰਜ਼ੀ ਮੁਕੱਦਮੇ ਦਰਜ, ਕੀ ਫਰਕ ਪੈਂਦਾ ਉਹਦੇ 'ਚ?
ਜੀ।
ਕਿ AIG ਜਿਹੜਾ ਰਛਪਾਲ ਸਿੰਘ ਚੁੱਕਿਆ ਵਾ, ਪਹਿਲਾਂ ਉਹਦੇ ਖਿਲਾਫ ED ਦਾ ਕੇਸ ਦਰਜ ਹੋਇਆ ਹੀ ਹੈ।
ਜੀ।
ਹੁਣ ਪੰਜਾਬ ਪੁਲਿਸ ਇਸ ਕਰਕੇ ਭੁੱਲਰ ਦੇ ਖਿਲਾਫ ਜਿੰਨੇ ਮਰਜ਼ੀ ਕੇਸ ਦਰਜ ਕਰ ਲਓ, ਜਿੰਨਾ ਕੁ ਉਹਨੇ ਆਪਣਾ ਖਿਲਾਰਾ ਪਾਇਆ ਨਾ, ਉਹ CBI ਤੋਂ ਸਮੇਟਿਆ ਨਹੀਂ ਜਾਣਾ ਮੈਨੂੰ ਲੱਗਦਾ।
ਬਿਲਕੁਲ।
ਇਹ ਕਰਦੇ ਤੇ ਕਰ ਲੈਂਦੇ ਉਹਨਾਂ ਨੂੰ, ਲੇਕਿਨ ਉਹਨਾਂ ਦੀ ਨਿਆਂਇਕ ਹਿਰਾਸਤ 14 ਦਿਨ ਦੀ ਹੋਰ ਵਧਾ ਦਿੱਤੀ ਗਈ ਹੈ ਤੇ ਮੈਂ ਇਹ ਦੱਸ ਦਿਆਂ ਵੀ ਭਵਿੱਖ ਵਿੱਚ ਅਜੇ ਉਹਨਾਂ ਨੂੰ ਜ਼ਮਾਨਤ ਮਿਲਣ ਦੀ ਕੋਈ ਆਸ ਨਹੀਂ। ਘੱਟੋ ਘੱਟ 6 ਮਹੀਨੇ ਇਹਦੇ ਲਟਕਦੇ ਰਹਿਣਗੇ। 6 ਮਹੀਨੇ ਬਾਅਦ ਬਾਅਦ ਸੋਚਿਆ ਜਾ ਸਕਦਾ ਵੀ ਸੁਪਰੀਮ ਕੋਰਟ ਤੋਂ ਜਾਂ ਹਾਈ ਕੋਰਟ ਤੋਂ ਕੋਈ ਰਾਹਤ ਮਿਲ ਜਾਵੇ, ਲੇਕਿਨ ਥੱਲੇ ਉਹਨਾਂ ਨੂੰ ਕਿਸੇ ਪ੍ਰਕਾਰ ਦੀ ਕੋਈ ਰਾਹਤ ਨਹੀਂ ਮਿਲਣੀ ਜੀ।
ਉਧਰ ਸੁਖਪਾਲ ਸਿੰਘ ਖਹਿਰਾ ਨੂੰ ਵੀ ਕਹਿੰਦੇ ਹਾਈ ਕੋਰਟ ਤੋਂ ਝਟਕਾ ਲੱਗ ਗਿਆ। ਕਿਹੜਾ ਮਾਮਲਾ ਸੀ ਈਡੀ ਦਾ, ਕਿਹੜੀ ਉਹਨਾਂ ਨੇ ਬੋਲਿਆ ਸੀ ਕਿ ਕੇਸ ਰੱਦ ਕਰ ਦਿਓ ਤੇ ਖਹਿਰਾ ਸਾਹਿਬ ਨੂੰ ਜਵਾਬ ਦੇ ਦਿੱਤਾ ਗਿਆ। ਹਾਈ ਕੋਰਟ ਕਹਿੰਦੀ ਨਹੀਂ, ਅਸੀਂ ਰੱਦ ਨਹੀਂ ਕਰਨਾ, ਖਾਰਿਜ ਕਰਤੀ ਖਹਿਰਾ ਸਾਹਿਬ ਦੀ ਪਟੀਸ਼ਨ।
ਐਕਚੁਅਲੀ ਕੇਸ ਬੇਸਿਕਲੀ ਇਹ ਕੇਸ ਦੇ ਜਿਹੜੇ ਸੰਮਨ ਜਾਰੀ ਹੋਏ ਸੀ 2015 ਦੇ ਵਿੱਚ, ਤੇ 2021 ਦੇ ਵਿੱਚ ਇਹ ਸਮਨ ਜਿਹੜੇ ਸੀ ਸੁਪਰੀਮ ਕੋਰਟ ਨੇ ਉਹ ਰੱਦ ਕਰ ਦਿੱਤੇ ਸੀਗੇ ਵੀ ਇਹਨਾਂ ਦੀ ਲੋੜ ਨਹੀਂ ਸੀ।
ਜੀ।
ਉਦੋਂ ਬਾਅਦ ਈਡੀ ਨੇ ਇਹਨਾਂ ਨੂੰ ਜਿਹੜੇ ਸੀ ਤੇ ਕੇਸ ਦਰਜ ਕਰਕੇ 2023 ਚ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਸੀਗਾ ਤੇ ਬਾਅਦ ਚ ਜ਼ਮਾਨਤ ਹੋ ਗਈ ਸੀ। ਤੇ ਉਸ ਕੇਸ ਨੂੰ ਇਹਨਾਂ ਕਿਹਾ ਸੀ ਵੀ ਇਹ ਕੇਸ ਮੇਰੇ ਤੇ ਝੂਠਾ ਵਾ ਤੇ ਇਹ ਰੱਦ ਕੀਤਾ ਜਾਵੇ। ਉਹਦੀ ਉਹਨੇ FIR ਦੀ ਕੁਐਸ਼ਨਿੰਗ ਦੀ ਗੱਲ ਕੀਤੀ ਸੀ, ਲੇਕਿਨ ਹਾਈ ਕੋਰਟ ਨੇ ਇਹਨਾਂ ਦੀ ਪਟੀਸ਼ਨ ਰੱਦ ਕਰਤੀ ਹੈ ਤੇ ਹੁਣ ਸੁਪਰੀਮ ਕੋਰਟ ਜਾਣਾ ਪਏਗਾ। ਮੈਨੂੰ ਉਮੀਦ ਹੈ ਵੀ ਉਹ ਵੀ ਸ਼ਾਇਦ ਸੁਪਰੀਮ ਕੋਰਟ ਰੱਦ ਕਰ ਦੇ, ਕਿਉਂ ਸੁਪਰੀਮ ਕੋਰਟ ਨੇ ਪਹਿਲੇ ਸੰਮਨ ਉਸੇ ਕੇਸ ਰੱਦ ਉਹਨੇ ਕੀਤੇ ਸੀਗੇ ਤੇ ਸੁਪਰੀਮ ਕੋਰਟ ਥੋੜਾ ਸਾ ਪੇਨ ਲੈ ਗਈ ਵੀ ਬਰੀ ਕਰਨ ਵਾਸਤੇ ਉਹਨਾਂ ਨੂੰ।
ਜੀ।
ਲੇਕਿਨ ਭਗਵੰਤ ਮਾਨ ਹੋਰੀਂ ਕਹਿ ਸੀਗੇ, ਖਹਿਰੇ ਨੂੰ ਕਿਹਾ ਚੁੱਕੇ ਭੱਜਾ ਨੇ ਫਿਰ ਤੈਨੂੰ ਅਸੀਂ ਗ੍ਰਿਫਤਾਰ ਨਹੀਂ ਕਰਦੇ, ਤੇਰੇ ਖਿਲਾਫ ਇੱਕ ਕੇਸ ਹੋਵੇਗਾ ਉਹਨਾਂ ਦਾ ਪੰਜਾਬ ਦਾ ਵੀ ਜਿਹੜਾ। ਜੀ।
ਜੀ, ਬਹੁਤ ਸ਼ੁਕਰੀਆ ਭੱਟੀ ਸਾਹਿਬ, ਤੁਸੀਂ ਆਪਣਾ ਸਮਾਂ ਦਿੱਤਾ।
ਮਿਹਰਬਾਨੀ, ਸ਼ੁਕਰੀਆ, ਸ਼ੁਕਰੀਆ।